B A semester one ਲਾਜ਼ਮੀ ਪੰਜਾਬੀ ਦੇ ਅੱਜ ਆਪਾਂ ਪੈਮੀ ਦੇ ਨਿਆਣੇ ਕਹਾਣੀ ਪੜ੍ਹਨ ਜਾ ਰਹੇ ਹਾਂ, ਜੋ ਕਿ ਪ੍ਰਸਿੱਧ ਸਾਹਿਤਕਾਰ ਸੰਤ ਸਿੰਘ ਸੇਖੋਂ ਜੀ ਦੀ ਲਿਖੀ ਹੋਈ ਹੈ। ਅਤੇ ਜੋ ਇਸ ਕਹਾਣੀ ਦਾ ਵਿਸ਼ਾ ਵਸਤੂ ਹੈ, ਉਹ ਇਹ ਹੈ ਕਿ ਜੋ ਛੋਟੀ ਉਮਰ ਦੇ ਬੱਚੇ ਹੁੰਦੇ ਨੇ, ਉਹਨਾਂ ਦੇ ਮਨਾਂ ਦੇ ਵਿੱਚ ਜੋ ਡਰ ਦੇ ਕਾਰਨ ਉਹਨਾਂ ਦੀ ਮਾਨਸਿਕ ਅਵਸਥਾ ਨੂੰ ਪੇਸ਼ ਕੀਤਾ ਹੈ ਕਿ ਜੋ ਛੋਟੇ ਬੱਚੇ ਨੇ, ਹੈ ਨਾ, ਜੋ ਉਹਨਾਂ ਦੇ ਮਨਾਂ ਦੇ ਵਿੱਚ ਕੁਝ ਵੀ ਡਰ ਹੈ, ਉਹ ਡਰ ਉਹਨਾਂ ਦੀ ਮਾਨਸਿਕ ਅਵਸਥਾ 'ਤੇ ਕਿਸ ਤਰ੍ਹਾਂ ਅਸਰ ਪਾਉਂਦਾ ਹੈ, ਉਹ ਸਾਰਾ ਇਸ ਕਹਾਣੀ ਦਾ ਵਿਸ਼ਾ ਵਸਤੂ ਹੈ। ਸਾਡੇ ਸਮਾਜ ਦੇ ਵਿੱਚ ਜੋ ਅੰਧ ਵਿਸ਼ਵਾਸ ਮੌਜੂਦ ਨੇ, ਧਰਮ ਸਿੱਖਿਆ ਦੇ ਦੁਆਰਾ ਬੱਚਿਆਂ ਨੂੰ, ਹੈ ਨਾ, ਨਰਕ ਸੁਰਗ ਦੀਆਂ ਜੋ ਡਰ ਵਾਲੀਆਂ ਗੱਲਾਂ ਦੱਸਦੇ ਆਪਾਂ, ਬੱਚੇ ਦੇ ਮਨ ਦੇ ਵਿੱਚੋਂ ਡਰ ਵਸ ਜਾਂਦਾ ਹੈ। ਉਹਨਾਂ ਦਾ ਜਿਹੜਾ ਹੈ ਮਾਮੂਲੀ ਗੱਲਾਂ ਅਤੇ ਕਲਪਿਤ ਡਰਾਂ ਤੋਂ ਡਰਨਾ ਅਤੇ ਮਾਮੂਲੀ ਸਹਾਰੇ ਨਾਲ ਉਹਨਾਂ ਦਾ ਜਿਹੜਾ ਡਰ ਹੈ ਉਹ ਮੁਕਤ ਹੋਣਾ, ਇਹ ਕਹਾਣੀ ਦਾ ਵਿਸ਼ਾ ਵਸਤੂ ਹੈ। ਉਹ ਕਾਲਪਨਿਕ ਗੱਲਾਂ ਨੂੰ ਹੀ, ਹੈ ਨਾ, ਡਰ ਜਾਂਦੇ ਨੇ ਅਤੇ ਫਿਰ ਥੋੜ੍ਹਾ ਜਿਹਾ ਜਦੋਂ ਕਿਸੇ ਦੁਆਰਾ ਸਹਾਰਾ ਦਿੱਤਾ ਜਾਂਦਾ ਹੈ ਤਾਂ ਫਿਰ ਉਹ ਇਸ ਡਰ ਤੋਂ ਮੁਕਤ ਵੀ ਹੋ ਜਾਂਦੇ ਹਨ। ਕਹਾਣੀਕਾਰ ਜਿਹੜਾ ਹੈ ਇਸ਼ਾਰਾ ਕਰਦਾ ਹੈ ਕਿ ਜਿਹੜੇ ਅਜਿਹੇ ਡਰ ਹੁੰਦੇ ਨੇ, ਬੱਚੇ ਦੇ ਮਾਨਸਿਕ ਵਿਕਾਸ ਦੇ ਵਿੱਚ ਰੁਕਾਵਟ ਪੈਦਾ ਕਰਦੇ ਨੇ। ਜੇਕਰ ਉਹਨਾਂ ਦੇ ਮਨਾਂ ਦੇ ਵਿੱਚ ਡਰ ਵਸ ਜਾਂਦਾ ਹੈ, ਚਾਹੇ ਉਹ ਕਾਲਪਨਿਕ ਗੱਲ ਦਾ ਹੀ ਕਿਉਂ ਨਾ ਹੋਵੇ, ਉਹਨਾਂ ਦੀ ਜੋ ਮਾਨਸਿਕ ਵਿਕਾਸ ਦੇ ਵਿੱਚ ਰੁਕਾਵਟ ਪੈਦਾ ਹੁੰਦੀ ਹੀ ਹੈ। ਸਾਨੂੰ ਜੋ ਹੈ ਬੱਚਿਆਂ ਦੇ ਮਨ ਦੇ ਵਿੱਚ ਅਜਿਹੇ ਡਰ ਜਿਹੜੇ ਨੇ ਉਹ ਦੂਰ ਕਰਨੇ ਚਾਹੀਦੇ ਨੇ। ਇਹਨਾਂ ਡਰਾਂ ਨੂੰ ਦੂਰ ਕਰਨ ਦੇ ਲਈ ਸਾਨੂੰ ਮਾੜਾ ਜਿਹਾ ਜਿਹੜਾ ਸਹਾਰਾ ਹੈ ਬੱਚਿਆਂ ਨੂੰ ਦੇਣਾ ਚਾਹੀਦਾ ਹੈ, ਹੌਂਸਲਾ ਦੇਣਾ ਚਾਹੀਦਾ ਹੈ, ਪ੍ਰੇਰਨਾ ਦੇਣੀ ਚਾਹੀਦੀ ਹੈ। ਅਤੇ ਜਿਸ ਤਰ੍ਹਾਂ ਕਹਾਣੀਕਾਰ ਜਿਹੜਾ ਹੈ ਅਤੇ ਉਸਦੀ ਭੈਣ, ਹੈ ਨਾ, ਇਹ ਸੋਚ ਕੇ ਜਿਹੜੇ ਨੇ ਉਹ ਨਿਡਰ ਹੋ ਕੇ ਸੜਕ 'ਤੇ ਜਾਂਦੇ ਨੇ, ਪਾਰ ਕਰਦੇ ਨੇ ਅਤੇ ਫਿਰ ਉਹ ਆਖਦੇ ਨੇ ਕਿ ਅਸੀਂ ਤਾਂ ਪੈਮੀ ਦੇ ਨਿਆਣੇ ਨੇ, ਰਾਸ਼ਾ ਉਹਨਾਂ ਨੂੰ ਨਹੀਂ ਫੜੇਗਾ। ਇਸ ਪ੍ਰਕਾਰ ਜੋ ਕਹਾਣੀ ਦਾ ਵਿਸ਼ਾ ਹੈ ਉਹ ਮਨੋਵਿਗਿਆਨਿਕ ਨਾਲ ਸੰਬੰਧਿਤ ਤੇ ਅਤਿਅੰਤ ਮਹੱਤਵਪੂਰਨ ਹੈ। ਇਸ ਤਰ੍ਹਾਂ ਵਿਸ਼ੇ ਨੂੰ ਯਥਾਰਥ ਕਥਾਨਕ ਪਾਤਰਾਂ ਦੇ ਰਾਹੀਂ ਪੇਸ਼ ਕੀਤਾ ਗਿਆ ਹੈ। ਰੋਚਕ ਕਲਾਤਮਕਤਾ ਅਤੇ ਸੁਆਦਲੀ ਜਿਹੜੀ ਹੈ ਇਹ ਕਹਾਣੀ ਹੈ, ਉਸ ਤਰ੍ਹਾਂ ਪੇਸ਼ ਕੀਤਾ ਗਿਆ ਹੈ। ਇੱਕ ਵਾਰ ਅਸੀਂ ਸਾਰੀ ਕਹਾਣੀ ਵੀ ਪੜ੍ਹ ਲੈਂਦੇ ਹਾਂ। ਜੋ ਪੈਮੀ ਦੇ ਨਿਆਣੇ ਕਹਾਣੀ ਹੈ, ਸੰਤ ਸਿੰਘ ਸੇਖੋਂ ਦੀ ਰਚਨਾ ਹੈ ਅਤੇ ਇਸ ਦੇ ਵਿੱਚ ਕਹਾਣੀਕਾਰ ਨੇ ਬੱਚਿਆਂ ਦੇ ਵਿੱਚ ਜੋ ਡਰ ਵਸਦਾ ਹੈ, ਉਸ ਦੇ ਪ੍ਰਭਾਵ ਦੇ ਕਾਰਨ ਉਹਨਾਂ ਦੀ ਮਾਨਸਿਕ ਅਵਸਥਾ ਨੂੰ ਬਿਆਨ ਕੀਤਾ ਹੈ। ਕਹਾਣੀ ਵਿੱਚ ਅਸੀਂ ਦੇਖਦੇ ਹਾਂ ਕਿ ਵੀਹ ਕੁ ਸਾਲਾਂ ਪਹਿਲਾਂ ਕਹਾਣੀਕਾਰ ਜੋ ਹੈ ਸੱਤ ਕੁ ਵਰ੍ਹੇ ਦਾ ਸੀ ਅਤੇ ਜਿਹੜੀ ਉਸਦੀ ਵੱਡੀ ਭੈਣ ਉਹ ਗਿਆਰਾਂ ਵਰ੍ਹਿਆਂ ਦੀ ਸੀ, ਯਾਨੀ ਕਿ ਵੀਹ ਸਾਲ ਪਹਿਲਾਂ ਦੀ ਗੱਲ ਦੱਸੀ ਹੈ। ਉਹਨਾਂ ਦੇ ਜੋ ਖੇਤ ਸੀ ਉਹ ਘਰੋਂ ਮੀਲ ਕੁ ਵਿੱਥ 'ਤੇ ਸੀ ਅਤੇ ਅੱਧ ਵਿਚਕਾਰੋਂ ਜੋ ਹੈ ਇੱਕ ਸੜਕ ਲੰਘਦੀ ਸੀ, ਜਿਸ ਉੱਤੋਂ ਪਠਾਣ, ਜੰਗਲੀ ਰਾਸ਼ੇ ਲੰਘਦੇ ਹਨ। ਅਤੇ ਜੋ ਕਹਾਣੀਕਾਰ ਹੈ ਅਤੇ ਉਸਦੀ ਭੈਣ ਨੂੰ ਹਰ ਰੋਜ਼ ਆਪਣੇ ਬਾਪੂ ਨੂੰ, ਹੈ ਨਾ, ਜੋ ਕਿ ਖੇਤ 'ਚ ਕੰਮ ਕਰਦਾ ਸੀ, ਕਾਮੇ ਦੀ ਉੱਥੇ ਜਿਹੜੇ ਕਾਮੇ ਲੱਗੇ ਹੋਏ ਸੀ, ਰੋਟੀ ਫੜਾਉਣ ਦੇ ਲਈ ਉਹਨਾਂ ਨੂੰ ਖੇਤ ਵੀ ਜਾਣਾ ਪੈਂਦਾ ਸੀ। ਪਰ ਉਹਨਾਂ ਨੂੰ ਸੜਕ ਦੇ ਵਿੱਚੋਂ ਕਿਸੇ ਸਿਆਣੇ ਦੇ ਸਾਥ ਤੋਂ ਬਿਨਾਂ ਲੰਘਣ ਤੋਂ ਬਹੁਤ ਡਰ ਲੱਗਦਾ ਸੀ, ਕਿਉਂਕਿ ਉਹਨਾਂ ਨੂੰ ਉਸ ਸੜਕ ਬਾਰੇ ਕਾਲਪਨਿਕ ਕਹਾਣੀਆਂ ਬਾਰੇ ਪਤਾ ਸੀ। ਉਹ ਘਰੋਂ ਤਾਂ ਹੌਂਸਲੇ ਨਾਲ ਤੁਰ ਪੈਂਦੇ ਸੀ, ਪਰ ਜਦੋਂ ਸੜਕ ਦੋ ਤਿੰਨ ਘੁਮਾਅ ਉੱਤੇ ਖੜ੍ਹੇ ਹੋ ਜਾਂਦੇ ਤਾਂ ਪਿੰਡ ਵੱਲ ਆਉਂਦੇ ਕਿਸੇ ਐਵੇਂ ਸਿਆਣੇ ਦੀ ਉਡੀਕ ਕਰਦੇ ਕਿ ਕੋਈ ਸਿਆਣਾ ਆਊਗਾ ਅਤੇ ਸਾਨੂੰ ਸੜਕ ਪਾਰ ਕਰਵਾਏਗਾ।
ਉਹਨਾਂ ਨੂੰ ਧਰਮ ਸਿੱਖਿਆ ਦੀ ਕੁਝ ਅਜਿਹੀ ਗੱਲ ਮਿਲ ਰਹੀ ਸੀ ਕਿ ਨਰਕਾਂ ਸੁਰਗਾਂ ਦੀਆਂ ਗੱਲਾਂ ਸੁਣ ਕੇ ਉਹਨਾਂ ਦੇ ਮਨ ਦੇ ਵਿੱਚ ਡਰ ਬਹਿ ਗਿਆ ਸੀ, ਉਹਨਾਂ ਦੇ ਸੁਭਾਅ ਦਾ ਅੰਗ ਬਣ ਚੁੱਕਿਆ ਸੀ। ਉਹ ਖੇਡ ਨੂੰ ਆਪਣਾ ਸਭ ਤੋਂ ਚੰਗਾ ਸਵਰਗ ਅਤੇ ਸਕੂਲ ਨੂੰ ਵੱਡਾ ਨਰਕ ਸਮਝਦੇ ਸੀ। ਛੁੱਟੀ ਵਾਲੇ ਦਿਨ ਉਹਨਾਂ ਲਈ ਖੇਤ ਇੱਕ ਨਰਕ ਦਿਖਾਈ ਦਿੰਦਾ ਸੀ। ਇੱਕ ਵਾਰੀ ਸਿਆਲ ਦੇ ਵਿੱਚ ਦੋਨੋਂ ਭੈਣ ਭਰਾ ਰੋਟੀ ਲੈ ਕੇ ਖੇਤਾਂ ਨੂੰ ਚਲੇ ਗਏ। ਆਪਣੇ ਡਰ ਨੂੰ ਦਬਾਉਣ ਦੇ ਲਈ ਭੈਣ ਭੈਣ ਜਿਹੜੀ ਆਪਣੇ ਭਰਾ ਨੂੰ ਰਾਜੇ ਰਾਣੀ ਦੀ ਕਹਾਣੀ ਕਹਾਣੀ ਜਿਹੜੀ ਉਹ ਸੁਣਾਉਣ ਲੱਗ ਗਈ। ਪਰ ਕਹਾਣੀਕਾਰ ਦਾ ਜਿਹੜਾ ਮਨ ਹੈ, ਉਹ ਡਰ ਕਰਕੇ ਕਹਾਣੀ ਦੇ ਵਿੱਚ ਮਨ ਨਹੀਂ ਲੱਗ ਰਿਹਾ ਸੀਗਾ। ਭੈਣ ਸੁਣਾ ਰਹੀ ਸੀ ਕਿ ਇੱਕ ਰਾਜਾ ਅਤੇ ਰਾਣੀ ਸੀ। ਰਾਣੀ ਦੇ ਦੋ ਪੁੱਤਰ ਸੀ। ਰਾਣੀ ਮਰਨ ਲੱਗੀ ਅਤੇ ਉਸਨੇ ਰਾਜੇ ਤੋਂ ਇਕਰਾਰ ਲਿਆ ਕਿ ਉਹ ਮਰਨ ਤੋਂ ਬਾਅਦ ਦੂਜਾ ਵਿਆਹ ਨਹੀਂ ਕਰੇਗਾ, ਕਿਉਂਕਿ ਮਤਰੇਈ ਮਾਂ ਜਿਹੜੀ ਉਹਨਾਂ ਦੇ ਪੁੱਤਰਾਂ ਨੂੰ ਦੁੱਖ ਦੇਵੇਗੀ। ਰਾਜੇ ਨੇ ਇਕਰਾਰ ਦੇ ਦਿੱਤਾ, ਪਰ ਪਿੱਛੋਂ ਛੇਤੀ ਰਾਜੇ ਨੇ ਦੂਜਾ ਵਿਆਹ ਕਰਾ ਲਿਆ। ਇਹ ਕਹਾਣੀ ਇੱਦਾਂ ਹੀ ਕੰਟੀਨਿਊ ਚੱਲ ਰਹੀ ਸੀ, ਪਰ ਨਾਲ ਨਾਲ ਦੋਨਾਂ ਦੇ ਮਨਾਂ ਦੇ ਵਿੱਚ ਸੜਕ ਪਾਰ ਕਰਨ ਦਾ ਡਰ ਬੈਠ ਰਿਹਾ ਸੀ। ਦੋਹਾਂ ਨੂੰ ਪਿਛਲੇ ਮੋੜ ਤੋਂ ਜਿਹੜਾ ਆਉਂਦੇ ਹੋਏ ਇੱਕ ਆਦਮੀ ਦਿਸਿਆ। ਫਿਰ ਹੀ ਉਹਨਾਂ ਨੂੰ ਸੁੱਖ ਦਾ ਸਾਹ ਆਇਆ। ਉਹਨਾਂ ਨੇ ਉਹਨਾਂ ਨੂੰ ਰਾਹ ਨਾਲ ਰਲਾਉਣ ਦੇ ਲਈ ਉੱਥੇ ਖੜ੍ਹੇ ਹੋ ਗਏ, ਪਰ ਉਹ ਆਦਮੀ ਤਾਂ ਕਿਸੇ ਹੋਰ ਪਾਸੇ ਹੀ ਤੁਰ ਚੱਲਿਆ ਸੀ। ਦੋਹਾਂ ਦਾ ਜਿਹੜਾ ਖਿਆਲ ਇਹ ਸੀ ਕਿ ਉਹ ਬਾਤ ਦੇ ਰੁਝੇਵੇਂ ਦੇ ਵਿੱਚ ਜਿਹੜੀ ਉਹਦੀ ਭੈਣ ਨੂੰ ਕਹਾਣੀ ਸੁਣਾ ਰਹੀ, ਇਹਦੇ ਵਿੱਚ ਇੰਟਰਸਟ ਲੈ ਕੇ ਇੱਕ ਸੜਕ ਪਾਰ ਕਰ ਲੈਣਗੇ। ਪਰ ਜਦੋਂ ਸੜਕ ਤੋਂ ਘੁਮਾ ਕੇ ਉਰੇ ਹੈ ਨਾ ਆਏ ਤਾਂ ਡਰ ਕੇ ਖਲੋ ਗਏ ਅਤੇ ਨਾਲ ਹੀ ਉਹਨਾਂ ਦੀ ਕਹਾਣੀ ਵੀ ਬਿਲਕੁਲ ਪਤਾ ਨਹੀਂ ਕਿੱਥੇ ਚਲੀ ਗਈ ਕਹਾਣੀ ਦੇ ਵਿੱਚ ਵੀ। ਦਸ ਵੀਹ ਕਦਮ ਹੋਰ ਪੁੱਟ ਕੇ ਉਹਨਾਂ ਨੇ ਦੇਖਿਆ ਕਿ ਸੜਕ ਦੇ ਇੱਕ ਪਾਸੇ ਜਿਹੜੇ ਨੇ ਕਾਲੇ ਸੂਫ ਦੀ ਵਾਸਕਟ ਅਤੇ ਪਠਾਨਾਂ ਵਾਲੀ ਜਿਹੜੀ ਸਲਵਾਰ ਪਾ ਕੇ ਇੱਕ ਲੰਮਾ ਜਿਹਾ ਆਦਮੀ ਪਿਆ ਸੀ। ਉਹਨਾਂ ਨੇ ਮਤਲਬ ਕਿ ਪਾਸਾ ਪਰਤਿਆ ਤਾਂ ਦੋਵੇਂ ਡਰ ਗਏ। ਉਹ ਸਮਝੇ ਕਿ ਉਹਨਾਂ ਨੂੰ ਫੜ ਲਵੇਗਾ। ਦੋਹਾਂ ਨੇ ਇਹ ਸੁਣਿਆ ਸੀ ਕਿ ਜੇਕਰ ਡਰ ਲੱਗੇ ਤਾਂ ਵਾਹਿਗੁਰੂ ਦਾ ਨਾਂ ਲਵੇ, ਹੈ ਨਾ, ਡਰ ਹਟ ਜਾਂਦਾ ਹੈ। ਦੋਹਾਂ ਨੇ ਵਾਹਿਗੁਰੂ ਦਾ ਨਾਂ ਲੈਣ ਬਾਰੇ ਸੋਚਿਆ, ਪਰ ਕਹਾਣੀਕਾਰ ਦੀ ਭੈਣ ਨੇ ਕਿਹਾ, ਵਾਹਿਗੁਰੂ ਤੋਂ ਤਾਂ ਭੂਤ ਪ੍ਰੇਤ ਹੀ ਡਰਦੇ ਹਨ, ਆਦਮੀ ਨਹੀਂ ਡਰਦੇ। ਉਹ ਕਹਿੰਦੀ ਭੈਣ। ਪੰਜ ਸੱਤ ਮਿੰਟ ਦੋਵੇਂ ਜਿਹੜੇ ਨੇ ਸਹਿਮ ਕੇ ਬਿਲਕੁਲ ਉੱਥੇ ਹੀ ਖਲੋਤੇ ਰਹੇ। ਉਹਨਾਂ ਨੂੰ ਆਸ ਸੀ ਕਿ ਹਜੇ ਵੀ ਰਾਸ਼ੇ ਨੂੰ ਡਰਾਉਣ ਵਾਲਾ ਕੋਈ ਆਦਮੀ ਉਹਦੇ ਨਾਲ ਆ ਰਲੇਗਾ, ਪਰ ਉਹਨਾਂ ਨੂੰ ਇਹ ਆਸ ਸੀ ਕਿ ਪੂਰੀ ਨਹੀਂ ਹੁੰਦੀ ਦਿਖਾ ਦੇ ਰਹੀ ਦਿਖਾਈ ਦੇ ਰਹੀ ਸੀ। ਕੁਝ ਮਿੰਟਾਂ ਪਿੱਛੋਂ ਜੋ ਹੈ ਕਹਾਣੀਕਾਰ ਦਾ ਰੋਣ ਨਿਕਲ ਗਿਆ। ਉਹਦੀ ਭੈਣ ਉਹਦੇ ਅੱਥਰੂ ਪੂੰਝਦੇ ਉਹਨੂੰ ਦਿਲਾਸਾ ਦਿੱਤੀ, ਹੌਸਲਾ ਦਿੱਤਾ। ਉਹਨਾਂ ਕੁਝ ਕਦਮ ਪੁੱਟੇ, ਫਿਰ ਖੜ੍ਹੇ ਹੋ ਗਏ। ਅੰਤ ਜਿਹੜੀ ਭੈਣ ਨੇ ਕੁਝ ਵਿਚਾਰ ਮਗਰੋਂ ਕਿਹਾ, ਆਪਾਂ ਕਹਾਂਗੇ ਵੀ ਅਸੀਂ ਤਾਂ ਨਿਆਣੇ ਦੇ ਪੇਮੀ ਦੇ ਨਿਆਣੇ ਹਾਂ, ਸਾਨੂੰ ਨਾ ਫੜ। ਕਹਾਣੀਕਾਰ ਨੂੰ ਆਪਣੀ ਭੈਣ ਖੁਦ ਪੇਮੀ ਬਣੀ ਹੋਈ ਦਿਖਾਈ ਦਿੱਤੀ ਅਤੇ ਉਹਦੇ ਮਨ ਦੇ ਵਿੱਚ ਹੌਸਲਾ ਹੋ ਗਿਆ। ਰਾਸ਼ੇ ਨੂੰ ਜਦੋਂ ਪਤਾ ਲੱਗੇਗਾ ਕਿ ਅਸੀਂ ਪੇਮੀ ਦੇ ਨਿਆਣੇ ਹਾਂ ਤਾਂ ਉਹ ਕਹਿੰਦੇ ਸਾਨੂੰ ਫਿਰ ਕੁਝ ਨਹੀਂ ਕਹੇਗਾ। ਇਸ ਤਰ੍ਹਾਂ ਪੇਮੀ ਦਾ ਨਾਂ ਲੈ ਕੇ ਉਹ ਸੰ ਜਿਹੜੀ ਸੜਕ ਹੈ ਉਹ ਪਾਰ ਕਰ ਗਏ। ਰਾਸ਼ਾ ਉਸੇ ਤਰ੍ਹਾਂ ਉੱਥੇ ਪਿਆ ਰਿਹਾ। ਤਾਂ ਇਹ ਸੀ ਕਹਾਣੀ ਦਾ ਸਾਰ ਪੇਮੀ ਦੇ ਨਿਆਣੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।